ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ, ਸ਼ੇਰੀ ਕਲਸੀ, ਬਲਬੀਰ ਸਿੰਘ ਪੰਨੂ, ਬਲਬੀਰ ਸਿੰਘ ਪੰਨੂ।
ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਬਲਬੀਰ ਸਿੰਘ ਪੰਨੂ। ਪਾਰਟੀ, ਸਰਦਾਰ ਬਲਬੀਰ ਸਿੰਘ ਪੰਨੂ, ਸਰਦਾਰ ਬਲਬੀਰ ਸਿੰਘ ਪੰਨੂ।
ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡਾਂ ਵਿੱਚ ਹਲਕਾ ਇੰਚਾਰਜ balbir pannu ਵੱਲੋਂ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ। ਪਿੰਡ ਪਿੰਡੀ, ਪਿੰਡ ਜੀਵਨ ਨੰਗਲ, ਪਿੰਡ ਦਬੁਰਜੀ ਅਤੇ ਪਿੰਡ ਹਰੂਵਾਲ ਵਿੱਚ balbir pannu ਨੇ ਕੀਤੀਆਂ ਚੋਣ ਮੀਟਿੰਗਾਂ ਅਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਲੋਕਾਂ ਕੋਲੋਂ ਮੰਗੀਆਂ ਵੋਟਾਂ। ਪਿੰਡ ਹਰੂਵਾਲ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਛੋਟੇ ਜਿਹੇ ਪਿੰਡ ਵਿੱਚੋਂ ਵੀ ਵੱਡੀ ਗਿਣਤੀ ਵਿੱਚ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। balbir pannu ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਲੋਕਾਂ ਦੀ ਜ਼ਮੀਰ ਜਾਗਦੀ ਹੈ। ਬਟਾਲਾ ਤੋਂ fathegarh churian road ਆਪ ਪਾਰਟੀ ਨੂੰ ਜਿਤਾਉਣ ਵਿੱਚ ਵੱਡੀ ਭੂਮਿਕਾ ਨਿਭਾਏਗਾ। Majhalivetv ਲਈ fathegarh churian ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਵੇਖੋ ਜੀ, ਪਿੰਡ ਹਰੂਵਾਲ ਦੀ ਤਕਰੀਬਨ ਮੈਨੂੰ ਲੱਗਦਾ 250 ਤੋਂ 300 ਵੋਟ ਹੈ ਤੇ ਸਾਰੀ ਆ ਗਈ ਤਕਰੀਬਨ, ਤਾਂ ਤਕਰੀਬਨ 250-300 ਵੀਰ, ਕੋਈ ਇੱਕ ਅੱਧਾ ਹੀ ਰਹਿ ਗਿਆ, ਕੋਈ ਇੱਕ ਅੱਧਾ ਹੀ ਰਹਿ ਗਿਆ, ਬਾਕੀ ਤਕਰੀਬਨ ਸਾਰੇ ਵੀਰ ਆ ਗਏ ਆ। ਪਰ ਮੈਂ ਗੱਲ ਕਰਾਂ ਫਤਿਹਗੜ੍ਹ ਤੋਂ ਲੈ ਕੇ ਬਟਾਲਾ ਰੋਡ ਦੀ, ਹੁਣੇ ਮੈਂ ਰੋਡ ਤੇ ਰਾਤ ਨੂੰ ਆ ਰਿਹਾ ਸੀ। ਮੈਂ ਸੰਗਤ ਨੂੰ ਵੀ ਬੇਨਤੀ ਕਰੂੰਗਾ, 75 ਸਾਲ ਦੇਖੋ, 75 ਸਾਲ ਸਰਕਾਰਾਂ ਆਈਆਂ ਗਈਆਂ, ਕਦੀ ਅਕਾਲੀ ਆਏ, ਕਦੀ ਕਾਂਗਰਸੀ ਆਏ। ਵੇਖੋ, ਮੈਂ ਸੰਗਤ ਨੂੰ ਕਹਿ ਰਿਹਾ, ਕਦੀ ਮੈਂ ਆਪਣੀ ਹੋਸ਼ 'ਚ ਰੋਡ ਇੱਦਾਂ ਦਾ ਨਹੀਂ ਵੇਖਿਆ। ਮੈਂ ਆਪਣੀ ਸਿਫਤ ਨਹੀਂ ਕਰ ਰਿਹਾ, ਇਹ ਮੈਂ ਸੰਗਤ ਨੂੰ ਵੀ ਕਹਿ ਰਿਹਾ, ਹਰ ਮੋੜ ਦੇ ਉੱਤੇ ਲਾਈਟਿੰਗ ਕੀਤੀ ਹੈ, ਕਿਉਂਕਿ ਕਿਸੇ ਭਰਾ ਦਾ ਐਕਸੀਡੈਂਟ ਨਾ ਹੋਵੇ, ਕੋਈ ਕਿਸੇ ਦਾ ਭਰਾ ਦੀ ਜਾਨ ਨਾ ਜਾਵੇ। ਕਿਉਂਕਿ ਮੈਂ ਇਹ ਸੱਚਾਈ ਹੈ, ਸੰਗਤ ਮੈਨੂੰ ਆ ਕੇ ਮਿਲਦੀ ਹੈ ਔਰ ਕਹਿੰਦੀ ਹੈ, ਭਾਵੇਂ ਅਸੀਂ ਕਾਂਗਰਸ ਦੇ ਸਰਪੰਚ ਹੈ, ਭਾਵੇਂ ਅਸੀਂ ਅਕਾਲੀ ਦਲ ਦੇ ਮੋਹਤਬਰ, ਸੰਗਤ ਦਾ ਕਹਿਣਾ ਹੈ, ਮੈਨੂੰ ਪਰਸਨਲ ਤੌਰ ਤੇ ਆ ਕੇ ਮਿਲਦੇ ਨੇ, ਕਹਿੰਦੇ ਨੇ ਭਾਵੇਂ ਅਸੀਂ ਕਿਸੇ ਵੀ ਪਾਰਟੀ 'ਚ ਬੈਠੇ, ਪਰ ਸਾਡਾ ਜ਼ਮੀਰ ਨਹੀਂ ਵਿਕਿਆ, ਅਸੀਂ ਜਾਗਦੀ ਜ਼ਮੀਰ ਵਾਲੇ ਹਾਂ। ਜੋ ਤੁਸੀਂ ਸੜਕ ਦੀ ਗੰਦਗੀ ਕੱਢੀ, ਜੋ ਸਨਈਏ ਦੀ ਗੰਦਗੀ ਕੱਢੀ, ਜੋ ਘਣੀਏ ਦੀ ਗੰਦਗੀ ਕੱਢੀ, ਅੜੀਵਾਲ ਦੀ ਗੰਦਗੀ ਕੱਢੀ, ਕਾਲੇ ਫਗਾਨੇ ਦੀ ਗੰਦਗੀ ਕੱਢੀ ਹੈ, ਧੰਨਵਾਦ ਕਰਦੇ ਨੇ। ਉਹ ਨਾਲ ਭਰੋਸਾ ਦਿਵਾਉਂਦੇ ਨੇ ਵੀ ਭਾਵੇਂ ਅਸੀਂ ਅਕਾਲੀ ਕਾਂਗਰਸੀ ਮੋਹਤਬਰ ਹਾਂ, ਪਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ।